ਬੋਲੇ ਸੋ ਨਿਹਾਲ।
ਜਿੰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ।
ਉਤਸ਼ਾਹ ਆ ਤਾਂ ਕਿ ਅਸੀਂ ਇਹ ਬੱਸਾਂ ਹੋਰ ਵੀ ਹਰ ਮਹੀਨੇ ਚੱਲਦੀਆਂ ਰਹਿਣਗੀਆਂ। ਜਿੰਨੇ ਵੀ ਹੋਰ ਸਾਡੇ ਧਾਰਮਿਕ ਸਥਾਨ ਨੇ, ਜਿਵੇਂ ਮਾਤਾ ਨੈਣਾ ਦੇਵੀ ਜਾਂ ਹੋਰ ਜਵਾਲਾ ਜੀ ਜਾਂ ਅਜਮੇਰ ਸ਼ਰੀਫ, ਸਾਰੇ ਪਾਸੇ ਅਸੀਂ ਵੱਖ-ਵੱਖ ਆਉਣ ਵਾਲੇ ਮੌਕੇ ਵਿੱਚ ਬੱਸਾਂ ਭੇਜਦੇ ਰਹਾਂਗੇ।
ਇਲਾਕਾ ਵਾਸੀਆਂ ਨੂੰ ਆਪਾਂ ਜੇ ਕਰ ਦਈਏ ਸੂਚਿਤ ਵੀ ਇਹ ਜਾਣ ਦੀ ਕੀ ਪ੍ਰਕਿਰਿਆ ਹੋਵੇਗੀ, ਕਿਹਨੂੰ ਦੱਸਿਆ ਜਾਵੇ ਔਰ ਕਦੋਂ ਕਦੋਂ ਜਾਂਦੀਆਂ ਨੇ ਬੱਸਾਂ?
ਇਹ ਜਿਵੇਂ ਅੱਜ ਬੱਸ ਚੱਲ ਰਹੀ ਹੈ, ਅਸੀਂ ਪਿੱਛੇ ਮੈਂ ਇੱਕ ਆਡੀਓ ਵੀ ਪਾਈ ਸੀਗੀ ਆਪਣੇ ਗਰੁੱਪਾਂ ਸਾਰਿਆਂ ਵਿੱਚ ਸੋਸ਼ਲ ਮੀਡੀਆ ਤੇ ਕਿ ਜਿੰਨੇ ਵੀ ਕਿਸੇ ਨੇ ਜਾਣਾ ਹੈ, ਉਹ ਆਪਣਾ ਨਾਂ ਤੇ ਆਧਾਰ ਕਾਰਡ ਸਾਨੂੰ WhatsApp ਕਰ ਦੇ ਜਾਂ ਆ ਕੇ ਸਾਡੇ ਪਾਰਟੀ ਦਫ਼ਤਰ ਲਿਖਾ ਦੇਵੇ ਤਾਂ ਕਿ ਅਸੀਂ ਉਹਦਾ ਫੋਨ ਨੰਬਰ, ਨਾਮ ਵਗੈਰਾ ਨੋਟ ਕਰ ਸਕੀਏ। ਜਿਵੇਂ ਵੀ ਬੱਸ ਜਾਏਗੀ, ਅਸੀਂ ਉਹਨੂੰ ਬੁਲਾ ਕੇ ਉਸ ਬੱਸ ਵਿੱਚ ਜਿੱਧਰ ਵੀ ਜਾਣਾ ਚਾਹੁੰਦੇ ਉਸ ਪਾਸੇ ਭੇਜ ਸਕਦੇ ਹਾਂ।
ਅੱਜ ਸਰ ਕਿੰਨੇ ਸ਼ਰਧਾਲੂ ਜਾ ਰਹੇ ਆ?
ਅੱਜ ਕੋਈ 40-45 ਦੇ ਕਰੀਬ ਸ਼ਰਧਾਲੂ ਮੇਰੇ ਵੀਰ ਸਾਰੇ ਭੈਣਾਂ ਜਾ ਰਹੀਆਂ ਨੇ, ਜਾਂ ਸਾਰੇ ਦਾ ਸਾਰਾ ਖਰਚਾ ਪੰਜਾਬ ਸਰਕਾਰ ਉਠਾਏਗੀ।
ਨਹੀਂ ਕਰ ਸਕਦੇ ਯਾਤਰਾ, ਉਹਨਾਂ ਵਾਸਤੇ ਤਾਂ ਇਹ ਬਹੁਤ ਵੱਡਾ ਮੌਕਾ ਹੈ ਕਿ ਉਹ ਸਭ ਪੰਜਾਬ ਸਰਕਾਰ ਇੰਨੀ ਸਹੂਲਤ ਦੇ ਰਹੀ ਹੈ।
ਇਹਦੇ ਬਦਲੇ ਕੋਈ ਪੈਸਾ ਜਾਂ ਫ੍ਰੀ ਕਰਾਈ ਜਾ ਰਹੀ ਹੈ?
ਨਾ, ਕੋਈ ਪੈਸਾ ਨਹੀਂ, ਹਰ ਤਰ੍ਹਾਂ ਦੀ ਸਹੂਲਤ ਮਿਲਦੀ ਪਈ ਹੈ।
ਹੋਰ ਵੀ ਜਿਹੜੇ ਬਜ਼ੁਰਗ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ ਜਾਣਾ ਚਾਹੀਦਾ, ਹਰ ਤਰ੍ਹਾਂ ਦੀ ਸਹੂਲਤ ਹੈ।
ਪੰਜਾਬ ਸਰਕਾਰ ਵੱਲੋਂ ਇਹ ਬੜਾ ਵੱਡਾ ਉਪਰਾਲਾ ਹੈ ਕਿ ਕਿਸੇ ਵੀ ਗਰੀਬ ਨੂੰ ਜਾਂ ਜਿਹਦੇ ਕੋਲ ਪੈਸੇ ਨਹੀਂ, ਅਫੋਰਡ ਨਹੀਂ ਕਰ ਸਕਦਾ, ਉਹ ਧਾਰਮਿਕ ਯਾਤਰਾ ਜਿਹੜੀ ਉਹ ਫ੍ਰੀ ਆਫ ਕਾਸਟ ਪੰਜਾਬ ਸਰਕਾਰ ਦੇ ਤਹਿਤ ਕਰ ਸਕਦਾ।
ਵੈਲਫੇਅਰ ਇੰਸਪੈਕਟਰ ਪੰਜਾਬ ਰੋਡਵੇਜ਼ Hoshiarpur ਤੋਂ। ਸਾਡੀ ਡਿਊਟੀ ਲੱਗੀ ਆ ਅਫਸਰ ਸਾਹਿਬਾਨ ਵੱਲੋਂ ਇਸ ਬੱਸ ਨੂੰ ਤੀਰਥ ਸਥਾਨਾਂ ਦੀ ਯਾਤਰਾ ਲਈ ਸੰਗਤਾਂ ਨੂੰ ਲੈ ਕੇ ਜਾਣਾ। ਇਹ ਬੱਸ ਜਿਹੜੀ ਅੱਜ ਸਾਡੀ ਮੁਕੇਰੀਆਂ ਹਲਕੇ ਤੋਂ ਪਹਿਲੀ ਬੱਸ ਜਾ ਰਹੀ ਆ। ਅੱਜ ਜਾਏਗੀ ਇੱਥੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਉਸ ਤੋਂ ਬਾਅਦ ਤਲਵੰਡੀ ਸਾਬੋ ਬਠਿੰਡਾ, ਨਾਈਟ ਉੱਥੇ ਸਟੇ ਕਰੇਗੀ ਤੇ ਸੰਗਤ ਨੂੰ ਲੈ ਕੇ ਸਵੇਰੇ ਵਾਪਸ ਇੱਥੇ ਆਏਗੀ। ਤੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਬੜਾ ਨਿਵੇਕਲਾ ਉਪਰਾਲਾ ਕੀਤਾ ਗਿਆ ਆ। ਇਸ ਵਿੱਚ ਸੰਗਤ ਨੇ ਆਪਣੇ ਜੇਬ ਤੋਂ ਕੋਈ ਪੈਸਾ ਨਹੀਂ ਖਰਚਣਾ, ਸਾਰੀ ਜਿਹੜੀ ਇਹ ਖਰਚਾ ਆ ਪੰਜਾਬ ਸਰਕਾਰ ਉਠਾ ਰਹੀ ਆ, ਸਾਡਾ ਟਰਾਂਸਪੋਰਟ ਡਿਪਾਰਟਮੈਂਟ ਉਠਾ ਰਿਹਾ। ਸੰਗਤ ਨੇ ਸਿਰਫ ਬੈਠ ਕੇ ਜਾਣਾ, ਆਪਣਾ ਭਜਨ ਬੰਦਗੀ ਕਰਨੀ ਆ ਤੇ ਮੌਜ ਕਰਨੀ ਆ, ਵਾਪਸ ਆਉਣਗੇ ਜੀ ਆਪਣੇ ਘਰ। ਅਸੀਂ ਇਹੀ ਕਾਮਨਾ ਕਰਦੇ ਹਾਂ ਜੀ। ਤੇ ਮੁਲਤਾਨੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਇੱਥੇ ਆਏ ਆ, ਸਾਡਾ ਇੱਥੇ ਹੌਸਲਾ ਵਧਾਇਆ ਇਹਨਾਂ ਨੇ, ਸੰਗਤਾਂ ਨੂੰ ਉਤਸ਼ਾਹਤ ਕੀਤਾ ਆ ਤੇ ਸਾਰੀ ਸਰਕਾਰ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਓਕੇ।